ਏਸੀਆਂ ਤੋਂ ਮਨ ਜਦੋਂ ਅੱਕ ਜੇ, ਬੋਹੜਾਂ ਦੀਆਂ ਛਾਵਾਂ ਯਾਦ ਆਉਂਦੀਆਂ। ਏਸੀਆਂ ਤੋਂ ਮਨ ਜਦੋਂ ਅੱਕ ਜੇ, ਬੋਹੜਾਂ ਦੀਆਂ ਛਾਵਾਂ ਯਾਦ ਆਉਂਦੀਆਂ। ਕਿ ਹਾਈਵੇ ਵੀ ਰੁੱਖੇ ਰੁੱਖੇ ਲੱਗਦੇ, ਹਾਈਵੇ ਵੀ ਰੁੱਖੇ ਰੁੱਖੇ ਲੱਗਦੇ, ਜਦੋਂ ਪਿੰਡ ਦੀਆਂ ਰਾਵਾਂ ਯਾਦ ਆਉਂਦੀਆਂ। ਏਸੀਆਂ ਤੋਂ ਮਨ ਜਦੋਂ ਅੱਕ ਜੇ, ਬੋਹੜਾਂ ਦੀਆਂ ਛਾਵਾਂ ਯਾਦ ਆਉਂਦੀਆਂ। ਹੱਡ ਤੋੜ ਮਿਹਨਤ ਨੇ ਕਰਦੇ, ਰਾਜੀ ਖੁਸ਼ੀ ਰਹਿਣ ਪਿੱਛੇ ਘਰਦੇ। ਲੱਖ ਪਰਦੇਸਾਂ ਵਿੱਚ ਔਕੜਾਂ, ਪਰ ਔਕੜਾਂ ਤੋਂ ਗੱਭਰੂ ਨਹੀਂ ਡਰਦੇ। ਪਰ ਪੈਂਦਾ ਜਦੋਂ ਆ ਕੇ ਆਟਾ ਗੁੰਨਣਾ, ਫੇਰ ਭੈਣਾਂ ਮਾਵਾਂ ਯਾਦ ਆਉਂਦੀਆਂ। ਹਾਈਵੇ ਵੀ ਰੁੱਖੇ ਰੁੱਖੇ ਲੱਗਦੇ, ਹਾਈਵੇ ਵੀ ਰੁੱਖੇ ਰੁੱਖੇ ਲੱਗਦੇ, ਜਦੋਂ ਪਿੰਡ ਦੀਆਂ ਰਾਵਾਂ ਯਾਦ ਆਉਂਦੀਆਂ। ਏਸੀਆਂ ਤੋਂ ਮਨ ਜਦੋਂ ਅੱਕ ਜੇ, ਫਿਰ ਬੋਹੜਾਂ ਦੀਆਂ ਛਾਵਾਂ ਯਾਦ ਆਉਂਦੀਆਂ। ਪੀਟਰ ਬਿਲਟ ਨਾਲੋਂ ਵੱਧ ਸੀ ਮਿੱਤਰਾਂ ਨੂੰ ਸ਼ੌਕ ਨੀਲੇ ਫੋਰਡ ਦਾ। ਘਰ ਦੀ ਟਰਾਲੀ ਗੰਨੇ ਕਰਦੇ, ਪੰਗਾ ਡਿਸਪੈਚ ਦਾ ਨਾ ਲੋੜ ਦਾ। ਨਵਾਂ ਸ਼ਹਿਰ ਧੂਰੀ ਮਿੱਲ ਪੀਤੀਆਂ, ਮਿੱਤਰਾਂ ਨਾਲ ਚਾਵਾਂ ਯਾਦ ਆਉਂਦੀਆਂ। ਕਿ ਹਾਈਵੇ ਵੀ ਰੁੱਖੇ ਰੁੱਖੇ ਲੱਗਦੇ, ਹਾਈਵੇ ਵੀ ਰੁੱਖੇ ਰੁੱਖੇ ਲੱਗਦੇ, ਜਦੋਂ ਪਿੰਡ ਦੀਆਂ ਰਾਵਾਂ ਯਾਦ ਆਉਂਦੀਆਂ। ਏਸੀਆਂ ਤੋਂ ਮਨ ਜਦੋਂ ਅੱਕ ਜੇ, ਫਿਰ ਬੋਹੜਾਂ ਦੀਆਂ ਛਾਵਾਂ ਯਾਦ ਆਉਂਦੀਆਂ। ਫਿਰ ਬੋਹੜਾਂ ਦੀਆਂ ਛਾਵਾਂ ਯਾਦ ਆਉਂਦੀਆਂ, ਫਿਰ ਬੋਹੜਾਂ ਦੀਆਂ ਛਾਵਾਂ ਯਾਦ ਆਉਂਦੀਆਂ।